ਨਹੀਂ ਹੁਣ ਕੀ ਬਿਟਰ ਬਿਟਰ ਵੀ ਤੂੰ ਵੇਖੀ ਜਾਨੀ ਆ, ਹੁਣ ਤੈਨੂੰ ਕੀ ਸੱਪ ਸੰਘ ਗਿਆ? ਕਰ ਮੇਰੇ ਨਾਲ ਇੱਧਰ ਆ ਗੱਲ।
ਭੈਣ ਜੀ, ਤੁਸੀਂ ਤੇ ਮੇਰੀ ਗੱਲ ਦਾ ਗੁੱਸਾ ਹੀ ਕਰ ਗਏ ਜੇ। ਮੈਂ ਤੇ ਪੰਮੋ ਨਾਲ ਮਜ਼ਾਕ ਕੀਤਾ ਸੀ, ਮੈਨੂੰ ਨਹੀਂ ਪਤਾ ਕਿ ਤੁਸੀਂ ਏਡੀ ਵੱਡੀ ਗੱਲ ਬਣਾ ਲੈਣੀ ਆ।
ਇਹ ਵੱਡੀ ਗੱਲ ਬਣਾਈ ਤੇ ਬਣੀ ਆ, ਇਹ ਮਜ਼ਾਕ ਨਾ ਤੂੰ ਸਮਝ। ਤੈਨੂੰ ਇਹ ਸ਼ਰਮ ਨਾ ਇਹ ਮਜ਼ਾਕ ਕਰਦੀ ਨੂੰ ਵੀ ਮੈਂ ਕਿੱਥੇ ਲੱਗੀ ਕਰਨ। ਤੂੰ ਲੱਖ ਰੁਪਈਆ ਲੈ ਕੇ ਤੂੰ ਧੀ ਦਾ ਖਾ ਗਈ, ਤੈਨੂੰ ਮਾਸ਼ਾ ਸ਼ਰਮ ਨਾ ਆਈ ਤੈਨੂੰ ਮਾ- ਕੌਡੀ ਜਿੰਨੀ ਵੀ?
ਬੋਲਦੀ ਨਹੀਂ ਹੁਣ ਮੋਟੀ ਜੀ ਵੇ, ਦੇ ਮੈਂ ਤਾਂ ਜਵਾਬ। ਉਦੋਂ ਗੱਲਾਂ ਮਾਰਦੀ ਅੰਦਰ ਸੋਈ, ਤੂੰ ਕਿੱਦਾਂ ਮਾਰਦੀ ਗੱਲਾਂ।
ਤਾਈ ਜੀ, ਤੁਸੀਂ ਇੰਨੇ ਕਾਲੇ ਨਾ ਪਾਓ, ਠੰਡੇ ਰਹੋ। ਮੈਂ ਕਰਦੀ ਆ ਗੱਲ ਇਹਨਾਂ ਦੇ ਨਾਲ।
ਪੰਮੋ, ਤੂੰ ਨਹੀਂ ਗੱਲ ਕਰਨੀ, ਮੈਂ ਇਹਨਾਂ ਗੱਲ ਕਰੂੰ। ਇਹਨੂੰ ਕੋਈ ਟੱਕਰਿਆ ਹੀ ਨਹੀਂ ਇਹਦੇ ਨਾਲ। ਹੁਣ ਮੈਂ ਚੰਗੀ ਤਰ੍ਹਾਂ ਮਿਲੂੰਗੀ। ਇਹਦਾ ਰਹਿਣ ਦਾ ਇਰਾਦਾ ਨਹੀਂ ਇੱਥੇ। ਮੈਂ ਆਖਿਆ ਚੱਲ ਠੀਕ ਨਹੀਂ, ਇਹਨੂੰ ਰੱਖ ਲੂੰਗੀ, ਪਰ ਇਹਦਾ ਨਹੀਂ ਇਰਾਦਾ ਇੱਥੇ ਰਹਿਣ ਦਾ ਹੈਗਾ, ਰੋਟੀਆਂ ਖਾਣ ਦਾ ਤੋਂ।
ਨਹੀਂ, ਇਹਨੂੰ ਨੱਕਣਾ ਆਪਾਂ, ਇਹਨੂੰ ਭਜਾਓ ਇੱਥੋਂ ਤੁਸੀਂ।
ਮੰਮੀ, ਤੁਹਾਨੂੰ ਮੈਂ ਆਖਿਆ ਸੀ ਨਾ ਵੀ ਮੂੰਹ ਬੰਦ ਰੱਖੋ ਆਪਣਾ। ਤੁਸੀਂ ਕਾਹਨੂੰ ਵੱਧ ਘੱਟ ਬੋਲਣਾ ਹੈਗਾ? ਤੁਸੀਂ ਤੇ ਮਾਸਾ ਸੋਚਿਆ ਵਿਚਾਰਿਆ ਹੀ ਨਹੀਂ ਵੀ ਮੈਂ ਕਿੱਥੇ ਬੈਠੀ ਆ ਤੇ ਕਿੱਥੇ ਨਹੀਂ ਬੈਠੀ।
ਪੁੱਤ, ਮੈਨੂੰ ਕੀ ਪਤਾ ਸੀ ਵੀ ਏਡੀ ਵੱਡੀ ਗੱਲ ਬਣ ਜਾਣੀ ਆ। ਮੈਂ ਤੇ ਮਾੜੀ ਜੀ ਕੀਤੀ ਸੀ ਤੇ ਇਹਨੇ ਜਾ ਕੇ ਤੇ ਪਤਾ ਨਹੀਂ ਕੀ ਕੁਝ ਦੱਸ ਦਿੱਤਾ ਉਹਨੂੰ।
ਮੈਨੂੰ ਸਭ ਕੁਝ ਦੱਸ ਦਿੱਤਾ ਸੀ ਉਹਨੇ। ਮੈਂ ਇੱਕ ਸਿਰਫ ਭਲੀ ਮਾਨਸ, ਮੈਂ ਚੁੱਪ ਕੀਤੀ ਰਹੀ। ਮੈਂ ਮੈਂ ਪੁੱਤ ਆਪੇ ਗੱਲ ਕਰ ਲੂੰਗੀ ਉਹਨਾਂ, ਤੂੰ ਕੋਈ ਉੱਤਰ ਨਹੀਂਗਾ ਦੇਣਾ ਹੈਗਾ।
ਚਲੋ ਭੈਣ ਜੀ, ਜੇ ਮੈਂ ਮਜ਼ਾਕ ਮਜ਼ਾਕ ਨਾਲ ਕਹਿ ਹੀ ਬੈਠੀ ਆ ਨਾ, ਮੈਂ ਮੰਨਦੀ ਆ ਮੇਰੇ ਤੋਂ ਗਲਤੀ ਹੋ ਗਈ ਆ।
ਗਲਤੀ ਵੀ ਤੇਰੀ ਹੀ ਮੰਨਦੇ ਆ। ਤੂੰ ਥਾਂ ਤੇ ਵੇਖ ਲੈਨੀ ਆ ਵੀ ਮੈਂ ਆਪਣੀ ਧੀ ਦੇ ਘਰ ਆਣ ਕੇ ਕਰਨ ਕੀ ਲੱਗੀ ਆ। ਪਹਿਲਾਂ ਤੂੰ ਧੀ ਦੇ ਪੈਸੇ ਲੱਲੇ, ਹੁਣ ਤੂੰ ਫੇਰ ਆਨੀ ਵੀ ਧੀ ਨੂੰ ਇੱਥੇ ਮੈਂ ਪੁੱਟ ਕੇ ਲੈ ਜਾ।
ਤਾਈ ਜੀ, ਮੰਮੀ ਕੋ ਗਲਤੀ ਹੋ ਗਈ ਤੇ ਇਹਨਾਂ ਦੀ ਗਲਤੀ ਦੀ ਮੈਂ ਮਾਫੀ ਮੰਗਦੀ ਆ।
ਅੱਛਾ, ਮਾਫੀ ਤੇ ਤੂੰ ਮੰਗਦੀ ਆ ਨਾ, ਤੇ ਜੇ ਤੇ ਇਹਦੇ ਮਗਰ ਲੱਗੇਂਗੀ ਤੂੰ ਤੇ ਸਾਰੀ ਉਮਰ ਤੂੰ ਭੁੱਖੀ ਮਰੇਂਗੀ ਓ।
ਤਾਈ ਜੀ, ਤੁਹਾਡੀ ਗੱਲ ਨੂੰ ਮੈਂ ਸਮਝਦੀ ਆ ਕਿ ਮੰਮੀ ਨੇ ਗਲਤੀ ਕੀਤੀ ਆ, ਪਰ ਹੁਣ ਨਾ ਇੱਥੇ ਮੇਰੇ ਵੀ ਫਰਜ਼ ਦੀ ਗੱਲ ਵਾ। ਥੋੜਾ ਜਿਹਾ ਮੇਰੇ ਬਾਰੇ ਵੀ ਸੋਚੋ ਨਾ। ਇਹਨਾਂ ਦੀ ਸਿਹਤ ਨਹੀਂ ਠੀਕ ਤੇ ਜਦੋਂ ਇਹ ਠੀਕ ਹੋ ਜਾਣਗੇ ਨਾ, ਮੈਂ ਇਹਨਾਂ ਨੂੰ ਆਪੇ ਇਹਨਾਂ ਦੇ ਪਿੰਡ ਭੇਜ ਦੂੰਗੀ। ਅੱਜ ਤੱਕ ਮੈਂ ਤੁਹਾਡੀ ਕੋਈ ਗੱਲ ਨਹੀਂ ਮੋੜੀ, ਬਸ ਇੰਨੀ ਕੁ ਮੇਰੀ ਇੱਜ਼ਤ ਰੱਖ ਲਓ। ਇਹ ਬੜੀ ਆਸ ਨਾਲ ਮੇਰੇ ਕੋਲ ਆਏ ਆ ਤੇ ਬਸ ਥੋੜੇ ਦੇਣੀ ਆ ਇਹਨਾਂ ਦਾ ਸੇਵਾ ਪਾਣੀ ਮੈਨੂੰ ਕਰ ਲੈਂਦੋ, ਕਿਸੇ ਚੰਗੇ ਡਾਕਟਰ ਕੋਲ ਦਵਾਈ ਦਵਾ ਲੈਂਦੋ। ਜਦੋਂ ਠੀਕ ਹੋ ਗਈ ਨਾ, ਮੈਂ ਇਹਨਾਂ ਨੂੰ ਘੱਲ ਦੂੰਗੀ, ਤੁਸੀਂ ਫਿਕਰ ਨਾ ਕਰੋ।
ਪੰਮੋ, ਤੇਰੇ ਕਰਕੇ ਮੈਂ ਚੁੱਪ ਕਰ ਗਈ, ਨਹੀਂ ਤੇ ਇਹਨੂੰ ਤੇ ਮੈਂ ਦੱਸ ਦਿੰਦੀ ਵੀ ਤੂੰ ਵਾਹ ਕਿਹਦੇ ਪਈ ਹੈ। ਇਹ ਤੀਜੇ ਘਰ ਆਣ ਕੇ ਦਸ ਦਾਜੀ ਦਿੰਦੀ ਆ, ਤੇ ਕੋਹੇ ਨੂੰ ਨਾ ਥੋੜਾ ਜਿਹਾ ਸਮਝਾ ਵੀ ਦਵੀਂ, ਜੇ ਇੱਥੇ ਰਹਿਣਾ ਤਾਂ ਆਪਣਾ ਮੂੰਹ ਬੰਦ ਰੱਖੇ।
ਮਜ਼ਾ ਆਇਆ ਵੇਖਿਆ ਮੇਰੀ ਤਾਈ ਇਦਾਂ ਗੱਲ ਕਰਦੀ ਓ, ਮੇਰੀ ਤਾਈ ਝੂਠ ਨਹੀਂ ਮੋੜਦੀ, ਤੇਰੀ ਮੰਮੀ ਗੰਦੀ ਆ।
ਤੇ ਜੇ ਤੂੰ ਹੀ ਆਪਣਾ ਮੂੰਹ ਬੰਦ ਰੱਖਦਾ ਤੇ ਇੱਥੋਂ ਤੱਕ ਕਲੇਸ਼ ਨਾ ਹੀ ਪੈਂਦਾ। ਤੂੰ ਤੇ ਇੱਕ ਤੇ ਨਾ ਫੱਟ ਦਿੱਤੀ ਤਾਈ ਵੱਲ ਦੌੜ ਜਾਣਾ। ਜੇ ਤੂੰ ਮੇਰੀ ਸੁਣ ਲੈਂਦਾ, ਹੁਣ ਤਾਈ ਮੰਮੀ ਦੀ ਕੱਲੀ ਦੀ ਬੇਇੱਜ਼ਤੀ ਨਹੀਂ ਹੋਈ, ਮੇਰੀ ਵੀ ਨਾਲ ਹੀ ਹੋਈ ਆ।
ਹੂੰ ਕੰਧਾ ਆਈ ਤੇਰੀ, ਤੂੰ ਚੁਗਲੀਆਂ ਕਰਦੀ ਮੰਮੀ ਨਾਲ ਅੰਦਰ ਕਿੱਦਾਂ ਕਰਦੀ?
ਮੈਂ ਕਦੋਂ ਚੁਗਲੀਆਂ ਕੀਤੀਆਂ?
ਮੈਂ ਦੱਸਣਾ ਤਾਈ ਨੂੰ ਤੂੰ ਗੱਲਾਂ ਸੁਣਦੀ ਇਹਦੀਆਂ।
ਤੇ ਗੱਲਾਂ ਤੇ ਹੁਣ ਸੁਣਨੀਆਂ ਪੈਂਦੀਆਂ, ਉਹ ਵੀ ਮੇਰੀ ਮਾਂ ਤੇ ਉਹ ਵੀ ਮੇਰੀ ਮਾਂ, ਉਹਦੀਆਂ ਨਹੀਂ ਮੈਂ ਸੁਣਦੀ।
ਇਹ ਤੇਰੀ ਮਾਂ ਤੋਰੀ ਆ, ਇਹ ਡੁਪਲੀਕੇਟ ਮਾਂ ਤੇਰੀ ਆ। ਤੂੰ ਆਪੇ ਦੱਸਿਆ ਮੈਨੂੰ।
ਡੁ ਹਾਏ ਹਾਏ, ਡੁਪਲੀਕੇਟ ਵਾ ਤੇ ਹੈ ਤੇ ਮਾਂ ਹੀ ਆ ਨਾ। ਪੈ ਗਈ ਠੰਡ ਹੁਣ, ਇੱਧਰ ਆ, ਤੈਨੂੰ ਤੇ ਮੈਂ ਦੱਸਦੀ ਪਤਾ। ਮਾਤਾ, ਹੁਣ ਕੀ ਫਾਇਦਾ ਗਲੇਡੂ ਸੁੱਟਣ ਦਾ? ਪਹਿਲਾਂ ਤੇ ਬੋਲਣ ਲੱਗੀ ਨੇ ਸੋਚਿਆ ਕੱਖ ਨਹੀਂ ਵੀ ਮੈਂ ਕੀ ਬੋਲਣ ਡਈ ਆ ਤੇ ਕੀ ਨਹੀਂ ਬੋਲਣ ਡਈ। ਇਹੋ ਹੀ ਵੇਖ ਲੈਂਦੀ ਵੀ ਮੇਰੀ ਧੀ ਦਾ ਘਰ ਵਾ। ਪਰ ਤੈਨੂੰ ਕੀ ਲੱਗੇ, ਤੇਰੀ ਸਕੀ ਧੀ ਹੋਵੇ ਹੋਵਾਂ ਤੇ ਤੈਨੂੰ ਦੁੱਖ ਆਵੇ। ਤੈਨੂੰ ਦੁੱਖ ਮੇਰਾ ਕਾਹਦਾ ਵਾ? ਹੈ ਤੇ ਮਤਰਈ ਆ। ਜੇ ਘਰ ਖਰਾਬ ਹੋਊਗਾ ਨਾ ਤੇ ਮੇਰਾ ਹੀ ਹੋਊਗਾ, ਤੈਨੂੰ ਕੋਈ ਦੁੱਖ ਨਹੀਂ ਇਹਦੇ ਵਿੱਚ।
ਪੁੱਤ, ਹਾਂ ਗੱਲ ਨਾ ਕਹਿ, ਮੈਂ ਤਾਂ ਨਹੀਂ ਹਾਂ ਤੈਨੂੰ ਕਦੀ ਮਤਰਈ ਸਮਝਿਆ, ਪਰ ਤੂੰ ਆਪਣੀ ਜ਼ਬਾਨੋਂ ਇਹ ਗੱਲ ਕਹਿਨੀ ਆ। ਉਹ ਵੇਖ ਲਾ, ਜਿਹਨੂੰ ਆਨੀ ਸਿੱਧੜਾ ਵਾ, ਅਗਲੇ ਨੇ ਮਿੰਟ ਨਹੀਂ ਲਾਇਆ ਚੁਗਲੀ ਲਾਉਣ ਲੱਗਿਆ ਨੇ, ਜਾ ਕੇ ਤੇ ਭਾਂਬੜੀ ਮਚਾਤਾ।
ਅੱਛਾ, ਉਹ ਸਿੱਧਰਾ ਵਾ, ਮੈਂ ਨਹੀਂ ਆ ਕਿ ਉਹ ਸੌ ਗੁਣਾ ਚੰਗਾ ਵਾ, ਉਹ ਸੱਚਾ ਵਾ ਤੇ ਇਮਾਨਦਾਰ ਬੰਦਾ ਵਾ। ਉਹਨੇ ਝੂਠ ਵੀ ਕੀ ਬੋਲਿਆ ਵਾ? ਜੋ ਤੂੰ ਕਿਹਾ ਨਾ, ਉਹਨੇ ਉਹ ਕੋਈ ਜਾ ਕੇ ਤਾਈ ਨੂੰ ਸੱਚਿਆ ਸੱਚ ਦੱਸਿਆ ਵਾ, ਉਹਨੇ ਕੋਈ ਝੂਠ ਨਹੀਂ ਬੋਲਿਆ।
ਹਾਏ ਨੀ, ਏਡਾ ਸਿੱਧਾ ਵਾ ਵੀ ਚੱਲ ਜੇ ਮਾਵਾਂ ਧੀਆਂ ਨੇ ਦੁੱਖ ਸੁੱਖ ਕਰ ਹੀ ਲਿਆ ਵਾ ਤੇ ਜਾ ਕੇ ਚੌੜ ਪੜ ਸਾਰਾ ਕੁਝ ਤਾਈ ਨੂੰ ਦੱਸ ਦਿੱਤਾ ਵਾ। ਥੋੜਾ ਬਹੁਤ ਬੰਦਾ ਪਰਦਾ ਰੱਖ ਹੀ ਸਕਦਾ ਨਾ। ਜੇ ਉਹ ਉਹਦੀ ਤਾਈ ਆ ਤੇ ਮੈਂ ਵੀ ਤੇ ਸੱਸ ਹੀ ਆ ਨਾ, ਤੂੰ ਵੀ ਤੇ ਸਮਝਾ ਹੀ ਸਕਦੀ ਥੋੜਾ ਬਹੁਤਾ ਵੀ ਇਹ ਮੇਰੀ ਮਾਂ ਵਾ।
ਮਾਤਾ, ਸਮਝਾਇਆ ਉਹਨੂੰ ਜਾਂਦਾ ਵਾ ਜਿਹਨੂੰ ਸਮਝ ਨਾ ਹੋਵੇ। ਉਹ ਵਾ ਭੋਲਾ ਬੰਦਾ ਤੇ ਦਿਲ ਦਾ ਸਾਫ਼, ਉਹ ਕਿਸੇ ਨਾਲ ਬੇਈਮਾਨੀ ਵੀ ਨਹੀਂ ਕਰਦਾ। ਨਾ ਉਹਨੇ ਅੱਜ ਤੱਕ ਰੁਪਈਏ ਦੀ ਬੇਈਮਾਨੀ ਕੀਤੀ ਆਪਣੇ ਭਰਾ ਦੇ ਨਾਲ। ਭਰਾ ਨੇ ਸੱਤ ਵਾਰੀ ਉਹਦੀ ਪੈਲੀ ਲਿਖਾ ਲਈ ਆ, ਪਰ ਉਹਨੇ ਨਹੀਂ ਬੇਈਮਾਨੀ ਕੀਤੀ ਤੇ ਨਾ ਉਹਨੇ ਕਾੜੀ ਕਰਨੀ ਆ ਤਾਈ ਦੇ ਨਾਲ। ਤੇ ਨਾਲੇ ਜੇ ਤੁਸੀਂ ਮੇਰੇ ਕੋਲ ਉਮੀਦ ਰੱਖੋ ਨਾ ਵੀ ਮੇਰੀ ਧੀ ਤਾਈ ਦੇ ਨਾਲ ਬੇਈਮਾਨੀ ਕਰੇ, ਤੇ ਇਹ ਕੰਮ ਮੇਰੇ ਕੋ ਨਹੀਂ ਹੋਣਾ, ਕਿਉਂਕਿ ਤਾਈ ਨੇ ਸਾਰੀ ਉਮਰ ਦੀ ਜ਼ਮੀਨ ਜਾਇਦਾਦ ਜੋ ਵੀ ਉਹਦੀ ਕਮਾਈ ਆ, ਉਹਨੇ ਮੇਰੇ ਨਾਂ ਕਰਤੀ ਬਿਨਾਂ ਸੋਚੇ ਸਮਝੇ। ਤੇ ਮੈਂ ਇਹੋ ਜਿਹੀ ਜਨਾਨੀ ਨੂੰ ਕਿਉਂ ਧੋਖਾ ਦੇਵਾਂ, ਕਿਉਂ ਉਹਦਾ ਮਾੜਾ ਸੋਚਾਂ, ਜਿਹੜੀ ਵਿਚਾਰੀ ਸਾਡੇ ਬਾਰੇ ਸੋਚਦੀ ਰਹਿੰਦੀ ਆ। ਕੋਈ ਵੀ ਘਰ ਦੇ ਵਿੱਚ ਦੁੱਖ ਤਕਲੀਫ ਉਧਰ ਮੇਰੇ ਤੇ ਆਉਂਦਾ ਹੁੰਦਾ ਨਾ, ਤੇ ਤਾਈ ਮੇਰੇ ਭੱਜੀ ਚਲ ਜਾਂਦੀ ਆ। ਜਿੰਨਾ ਉਹਨਾਂ ਮੈਨੂੰ ਤੇਰਾ ਆਸਰਾ ਨਹੀਂ, ਜਿੰਨਾ ਮਾਤਾ ਉਹਦਾ ਵਾ। ਉਹਨੇ ਮੇਰਾ ਦੁੱਖ ਦੀ ਘੜੀ ਦੇ ਵਿੱਚ ਹਰਦਮ ਸਾਥ ਦਿੱਤਾ ਤੇ ਤੂੰ ਉਹਦੇ ਉਲਟ। ਜਿੱਥੇ ਕਿਤੇ ਮੈਂ ਵੱਸਦੀ ਰਸਦੀ ਨੇ ਨਾ, ਤੂੰ ਮੈਨੂੰ ਧੋਖਾ ਹੀ ਦਿੰਨੀ ਆ। ਤੂੰ ਕਦੀ ਮੇਰਾ ਸਾਥ ਨਹੀਂ ਦਿੱਤਾ। ਹੁਣ ਵੀ ਤੂੰ ਮੇਰਾ ਘਰ ਪੁੱਟਣ ਚ ਨਾ ਕੋਈ ਕਸਰ ਨਹੀਂ ਛੱਡਣ ਡਈ।
ਨਹੀਂ ਚੱਲ ਜੇ ਮੈਂ ਤੈਨੂੰ ਲੱਗਦਾ ਨਾ ਕਿ ਮੈਂ ਤੇਰਾ ਘਰ ਪੁੱਟਦੀ ਆ, ਤੇ ਕੋਈ ਨਹੀਂ, ਮੈਂ ਕਿਹੜਾ ਇੱਥੇ ਬੈਠੀ ਰਹਿਣਾ ਵਾ, ਦੋ ਚਾਰ ਦਿਨ ਮੈਂ ਆਪਣੇ ਘਰ ਚੱਲ ਜਾਣਾ ਵਾ। ਤੇ ਜਿਹਦੇ ਨਾਲ ਤੂੰ ਜ਼ਿੰਦਗੀ ਕੱਢਣੀ ਉਹਨੂੰ ਹੀ ਵੱਸ ਚ ਕਰ ਲਾ, ਉਹਨੂੰ ਹੀ ਸਮਝਾ ਲਾ।
ਮਾਤਾ ਰਹਿਣ ਦੇ ਤੂੰ, ਉਹ ਜਿੱਦਾਂ ਦਾ ਹੈਗਾ ਵਾ ਨਾ ਠੀਕ ਹੀ ਠੀਕ ਆ, ਉਹ ਨਹੀਂ ਮਾੜਾ ਹੈਗਾ, ਇਹ ਦੁਨੀਆ ਜ਼ਿਆਦਾ ਮਾੜੀ ਆ। ਮੈਂ ਲਾ ਲਿਆ ਹਿਸਾਬ, ਇੱਥੇ ਕੋਈ ਆਪਣਾ ਤੇ ਕੋਈ ਉਹ ਗੱਲ ਬਗਾਨਾ ਨਹੀਂ ਆ, ਇੱਥੇ ਸਾਰੇ ਨਾ ਜ਼ਹਿਰ ਦੇ ਭਰੇ ਆ। ਉਹ ਠੀਕ ਆ, ਉਹ ਸਗੋਂ ਭੋਲਾ ਤੇ ਸਿੱਧਾ ਵਾ ਨਾ, ਮੈਂ ਨਹੀਂ ਉਹ ਚੰਗਾ ਵਾ, ਉਹਨੂੰ ਕਿਸੇ ਦੀ ਚੰਗੀ ਮਾੜੀ ਦਾ ਤੇ ਨਹੀਂ ਪਤਾ, ਉਹ ਆਪਣੇ ਰੰਗ ਰਾਜ ਚ ਤੇ ਰਹਿੰਦਾ ਵਾ। ਨਹੀਂ ਤੇ ਜਿਨ੍ਹਾਂ ਦੀਆਂ ਚੰਗੀਆਂ ਨੀਤਾਂ ਨਾ, ਉਹ ਹਰ ਵੇਲੇ ਦੂਜਿਆਂ ਦਾ ਮਾੜਾ ਹੀ ਸੋਚਦੇ ਆ, ਆਪਣੇ ਪੱਲੇ ਭਾਵੇਂ ਧੇਲਾ ਨਾ ਹੋਵੇ।
ਨਹੀਂ ਸੁਭਾਅ ਚੰਗਾ ਹੀ ਉਹ, ਅੱਗੇ ਛਿੰਦੇ ਨੇ ਲੁੱਟ ਪੁੱਟ ਲਿਆ ਵਾ, ਤੇ ਹੁਣ ਜੇ ਤੈਨੂੰ ਮਿਲੀ ਹੈ ਤੇ ਜੇ ਹੋਰ ਕਿਸੇ ਨੇ ਲੁੱਟ ਪੁੱਟ ਲਿਆ ਫੇਰ ਕੀ ਕਰੇਂਗੀ ਤੂੰ? ਜੇ ਵੱਸ ਚ ਕਰੇਂਗੀ ਤੇ ਚੰਗੀ ਰਵੇਂਗੀ, ਨਹੀਂ ਤੇ ਮੇਰੀ ਗੱਲ ਨੂੰ ਯਾਦ ਰੱਖੀ, ਨਹੀਂ ਤੇ ਤੇਰੇ ਨਾਲ ਫੇਰ ਉਹੀ ਹਾਲ ਹੋਣਾ ਤੇਰਾ ਜਿਹੜਾ ਪਹਿਲਾਂ ਹੋਇਆ ਸੀ।
ਹਾਏ ਵੇ ਰੱਬਾ, ਕਿੰਨੀ ਧੀ ਦੀ ਸੋਚ ਚੰਗੀ ਓ ਤੇ ਮਾਂ ਦੀ ਮਾਸਾ ਸੋਚ ਚੰਗੀ ਨਹੀਂ ਓ। ਨੀ ਧੀ ਚੰਗੀ ਕੁੱਖ ਦੀ ਸੀ, ਉਹ ਮਰਤਈ ਦੀ ਮਰਤਈ ਰਹੀ, ਉਹਨੇ ਧੀ ਬਣਾਈ ਨਾ ਆਪਣੀ, ਉਹਨੇ ਬਣਾਉਣੀ ਨਹੀਂ ਆਈ ਤੇ ਨਾ ਉਹਨੂੰ ਖਾਣਾ ਹੀ ਆਉਣਾ ਉਹਨੂੰ, ਉਹਨੇ ਪੁੱਠੀਆਂ ਹੀ ਮੱਤਾਂ ਇਹਨੂੰ ਦੇਣੀਆਂ। ਤੇ ਇਹਨੇ ਤੇ ਬਹੁਤ ਵਧੀਆ ਕੀਤਾ ਧੀ ਨੇ ਜਿਹੜੀ ਉਹਦੀ ਮੰਨੀ ਨਹੀਂ ਗਈ ਇੱਕ ਵੀ।
ਲੈ ਹਾਂ ਮਿੱਤਰਾ, ਜੋ ਪਿਆਲੀ ਵਾਲਾ ਕੰਮ ਨਿਬੜ ਜੇ ਨਾ ਤੇ ਇਹ ਵੀ ਗੱਲ ਬਣ ਜਵੇ ਮੇਰੀ ਤੇ ਫਿਰ ਗੱਲ ਚੱਲ।
ਤੁਸੀਂ ਚੱਲੇ ਜੇ?
ਉਹ ਇੱਕ ਤੇ ਮਾਂ ਦੀਏ ਧੀਏ ਤੂੰ ਮਗਰੋਂ ਆਵਾਜ਼ ਮਾਰਿਆ ਹੀ ਕਰ, ਤੂੰ ਬਲੱਛਣ ਪਾਉਣਾ ਨਾ ਕਰਨਾ ਹੀ ਹੁੰਦਾ ਤੁਰਨ ਲੱਗਿਆ ਘਰੋਂ।
ਮਗਰੋਂ ਕੀ ਆਵਾਜ਼ ਮਾਰਨੀ, ਮੈਂ ਤੇ ਚਾਹ ਧਰੀ ਸੀ ਤੇ ਨਾਲੇ ਮੈਂ ਕਹਿਣਾ ਸੀ ਕਿ ਟਾਈਮ ਦੇ ਨਾਲ ਆ ਜਿਓ ਜੇ ਚੱਲੇ ਜੇ ਤੇ।
ਮੇਰੀ ਗੱਲ ਸੁਣ, ਉੱਥੇ ਮੇਰੇ ਮਾਮੇ ਨਹੀਂ ਜੇ ਲੱਗੇ ਵੀ ਜਾਂਦਿਆਂ ਮੈਨੂੰ ਉਹਨਾਂ ਨੇ ਕੁਰਸੀ ਤੇ ਬਹਾਲ ਲੈਣਾ ਵਾ ਤੇ ਕਹਿਣਾ ਤੇਰਾ ਕੰਮ ਸਾਰਿਆਂ ਤੋਂ ਪਹਿਲੋਂ ਕਰਦਾ, ਉੱਥੇ ਤੇ ਵਾਰੀ ਸਿਰ ਕੰਮ ਹੋਣਾ ਵਾ ਤੇ ਮਗਰੋਂ ਆਵਾਜ਼ਾਂ ਨਾ ਬਹੁਤੀਆਂ ਮਾਰਿਆ ਕਰ, ਮੈਨੂੰ ਲੱਗੀ ਨਾ।
ਤੁਹਾਨੂੰ ਕਹਿਣ ਦੇ ਨਾਲ ਹੀ ਕੀ ਹੁੰਦਾ ਵਾ ਕਿ ਮੈਂ ਕਹਿਣ ਹੀ ਡਈ ਆ ਕਿ ਟਾਈਮ ਦੇ ਨਾਲ ਆ ਜਿਓ, ਨਿਆਣਿਆਂ ਦੇ ਪੇਪਰ ਹੋਣ ਡੇ ਆ, ਉਹ ਵੀ ਟਾਈਮ ਨਾਲ ਘਰ ਆ ਜਾਂਦੀਆਂ ਵਾ ਤੇ ਫਿਰ ਉਹਨਾਂ ਨੂੰ ਟਿਊਸ਼ਨ ਤੇ ਵੀ ਛੱਡਣ ਜਾਣਾ ਹੁੰਦਾ ਤੇ ਮਾਲ ਬੰ- ਡੰਗਰਾਂ ਨੂੰ ਪੱਠੇ ਵੀ ਪਾਉਣੇ ਹੁੰਦੇ ਆ।
ਕਿ ਕਹਿ- ਕਹਿਣ ਦਾ ਨਾ ਕੋਈ ਤਰੀਕਾ ਹੁੰਦਾ, ਤੁਹਾਨੂੰ ਬੁੜੀਆਂ ਨੂੰ ਸਾਰਾ ਪਤਾ ਹੁੰਦਾ ਵਾ ਵੀ ਸਵੇਰੇ ਕਿੱਧਰ ਜਾਣਾ, ਦੱਸਿਆ ਵੀ ਤੈਨੂੰ ਹੈਗਾ। ਉਦਾਂ ਤੁਸੀਂ ਮਗਰੋਂ ਆਵਾਜ਼ ਮਾਰਨੀ ਤੇ ਬਲੱਛਣ ਪਾਉਣਾ ਕਰਨਾ ਹੀ ਕਰਨਾ ਵਾ, ਕੋਈ ਹੋ ਜਾਵੇ ਭਾਵੇਂ ਇੱਕ ਦਿਨ ਪੱਠੇ ਪਾ ਲਏਂਗੀ ਤੇ ਤੇਰਾ ਕੁਝ ਘਾਸ ਨਹੀਂ ਚੱਲਿਆ।
ਆਏ ਹਾਏ, ਅਜੇ ਕਿਹੜਾ ਤੁਸੀਂ ਬਾਹਰ ਚੱਲ ਗਏ ਜਿਹੜਾ ਮੈਂ ਤੁਹਾਨੂੰ ਮਗਰੋਂ ਆਵਾਜ਼ ਮਾਰੀ ਆ, ਤੇ ਘਰੇ ਹੀ ਖਲੋਤੇ ਜੇ ਤਾਂ ਕਰਕੇ ਮੈਂ ਕਹਿਤਾ ਮਗਰੋਂ, ਤੇ ਫਿਰ ਕੀ ਕਹਤੇ ਤੇ ਲੜਨ ਹੀ ਪੈਂਦੇ ਜਦੋਂ ਤੁਹਾਨੂੰ ਕਹਿ ਦੋ।
ਉਹ ਮੇਰੀ ਗੱਲ ਸੁਣ ਸਦੈਣੇ, ਕਿਤੇ ਆਹ ਦਾਅ ਲੱਗ ਗਿਆ ਨਾ ਤੇ ਰਾਣੀ ਬਣਾ ਕੇ ਰੱਖੂੰਗਾ, ਭਈਏ ਰੱਖੂੰਗਾ ਦੋ ਤੇ ਵਧੀਆ ਸ਼ੈੱਡ ਬਣਾ ਕੇ ਨਾ ਤੇ ਡੰਗਰ ਵੱਧ ਰੱਖਾਂਗੇ। ਐਵੇਂ ਤੜਫੀ ਜਾਨੀ, ਇੱਕਦਮ ਕਰ ਲਾ ਕੰਮ, ਜਾ ਲੈਣ ਦੇ ਮੈਨੂੰ।
ਜੋ ਮਰਜ਼ੀ ਕਰ ਲੋ, ਜਿੰਨੀਆਂ ਮਰਜ਼ੀ ਪੈਲੀਆਂ ਲੈ ਲੋ, ਉਹਦੀ ਗੁਰਨਾਮ ਦੀ ਵੀ ਪੈਲੀ ਲਈ, ਹੁਣ ਤਾਈ ਵੱਲ ਵੀ ਤੁਹਾਡੀ ਅੱਖ ਹੋਈ ਤੇ ਪਰ ਹਾਲ ਸਾਡਾ ਉਹੋ ਹੀ ਰਹਿਣਾ ਵਾ। ਜਿੰਨਾ ਮਰਜ਼ੀ ਤੁਸੀਂ ਬੰਦੇ ਨਹੀਂ ਰੱਖਣਾ, ਆਖਣਾ ਲੈ ਬੰਦੇ ਰੱਖੇ ਤੇ ਉਹਨਾਂ ਨੂੰ ਪੈਸੇ ਦੇਣੇ ਆ, ਤੁਹਾਨੂੰ ਫ੍ਰੀ ਕੰਮੇ ਕਾ ਚਾਹੀਦੇ ਆ।
ਉਹ ਉਹ ਸਦੈਣੇ ਉਹ ਗੱਲ ਨੀ ਗੀ, ਜੇ ਆਪਾਂ ਨਹੀਂ ਲਵਾਂਗੇ ਤੇ ਕੋਈ ਲਾਗੋਂ ਸ਼ਰੀਕ ਆਣ ਕੇ ਵਾਹੂਗਾ ਪੈਲੀਆਂ ਤੇ ਫਿਰ ਚੰਗੇ ਰਵਾਂਗੇ ਆਪਾਂ। ਚੁੱਪ ਕਰਕੇ ਨਾ ਵਾਹਿਗੁਰੂ ਕਹਿ ਤੇ ਮੈਨੂੰ ਜਾਣ ਦੇ, ਚਾਹ ਸੀ ਪੀਂਦੀ ਰਹਿ ਆਪੇ ਹੀ ਤੂੰ।
ਤੁਹਾਨੂੰ ਪੀਣੀ ਨੀ ਤੁਸੀਂ ਚਾਹ?
ਉਹ ਮੈਂ ਨਹੀਂ ਪੀਣੀ।
ਮੈਂ ਤੇ ਫਿਰ ਪੀਊਂਗੀ, ਨਹੀਂ ਪੀਣੀ ਤੇ ਨਾ ਪੀਓ ਫਿਰ ਕੇ।
ਲੈ ਤਾਈ, ਤੈਨੂੰ ਤਾਂ ਖੁਸ਼ਖਬਰੀ ਮਿਲਣੀ ਵਾਲੀ ਆ। ਜਦੋਂ ਤੈਨੂੰ ਪਤਾ ਲੱਗਾ ਨਾ ਕਿ ਮੇਰੀ ਪੈਲੀ ਇਹਨਾਂ ਨੇ ਆਪਣੇ ਨਾਂ ਕਰਾ ਲਈ ਆ, ਤੇ ਵੇਖੀ ਕਿੱਦਾਂ ਰੋਂਦੀ ਦਵਾਤੜੇ ਮਾਰ ਮਾਰ ਕੇ, ਮੱਥੇ ਨੂੰ ਹੱਥ ਮਾਰ ਕੇ ਰੋਊਗੀ ਕਿ ਮੈਂ ਕਾਹਦੇ ਨੂੰ ਸਾਈਨ ਕਰ ਦਿੱਤੇ ਇਹਨੂੰ ਉਦਣ। ਝੱਟ ਹੀ ਕਿਤੇ ਭਰੋਸਾ ਕਰ ਲਿਆ ਸਿੰਦੇ ਤੇ। ਚੰਗਾ ਭਲਾ ਪਤਾ ਵੀ ਹੈਗਾ ਈ ਇਹਨੂੰ ਕਿ ਸਿੰਦੇ ਦਾ ਸੁਭਾਅ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ।
ਏਦਾਂ ਕਰਦੀ ਆ, ਵਸੀਤ ਹੈ ਨਾ ਮੈਂ ਜਮਾ ਕਰਾ ਹੀ ਦਿੰਨੀ ਆ। ਸਿਰਫ ਨਾ ਮੈਂ ਪੰਮੋ ਦਾ ਦਿਲ ਹੀ ਟੋਣਾ ਸੀ ਤੇ ਪੰਮੋ ਦਾ ਦਿਲ ਸਾਫ਼ ਬਿਲਕੁਲ, ਪੰਮੋ ਚ ਢਿੱਡ ਚ ਬੇਈਮਾਨੀ ਕੋਈ ਨੀ ਗੀ ਹੈਗੀ, ਬਿਲਕੁਲ ਮੇਰੇ ਵੱਲ ਵਾ ਪੰਮੋ। ਹਾਏ ਹਾਏ, ਮੈਂ ਤਾਂ ਇੱਥੇ ਕਾਗਜ਼ ਰੱਖੇ ਸੀਗੇ, ਕਿਤੇ ਵੀ ਨਹੀਂ ਕਿਤੇ ਦੀਦੇ, ਮੈਂ ਤਾਂ ਸਾਰੇ ਵੇਖ ਲਏ ਆ, ਹੱਦ ਹੋ ਗਈ ਆ ਤੇ ਇੱਥੇ ਵੀ ਨਹੀਂ ਗੇ ਹੈਗੇ। ਹਾਏ, ਇਹ 'ਚ ਵੀ ਨਹੀਂ ਗੇ ਹੈਗੇ। ਪੰਮੋ ਨੂੰ ਆਵਾਜ਼ ਮਾਰ ਕੇ ਭਲਾ ਪੁੱਛਾਂ ਕਿੱਧਰ ਗਏ ਕਾਗਜ਼। ਨੀ ਪੰਮੋ, ਨੀ ਪੰਮੋ, ਨੀ ਪੰਮੋ, ਆਵਾਜ਼ ਨਹੀਂ ਦਿੰਦੀ ਤੂੰ ਮੈਨੂੰ? ਹਾਏ ਹਾਏ, ਲੋੜਾ ਪੈ ਜੇ, ਉਹ ਵੀ ਨੀ ਆਵਾਜ਼ ਦੇਣ ਡਈ ਮੈਨੂੰ, ਕੀ ਕਰਾਂ ਦੱਸ ਮੈਂ।
ਹਾਂਜੀ ਤਾਈ ਜੀ।
ਨੀ ਪੰਮੋ, ਇੱਥੇ ਮੈਂ ਕਾਗਜ਼ ਰੱਖੇ ਵਸੀਹ ਵਾਲੇ, ਮੈਂ ਤਾਂ ਸਾਰੇ ਫੋਲ ਲਏ, ਲੱਭੇ ਨੀ। ਮੈਂ ਤਾਂ ਆਖਿਆ ਮੈਂ ਜਮਾ ਕਰਾ ਦਿੰਨੀ ਆ, ਇੱਥੋਂ ਇਹ ਨਾ ਜਾਂਦੇ ਰਹਿਣ ਕਾਗਜ਼।
ਨਹੀਂ ਤਾਈ ਜੀ, ਮੈਨੂੰ ਤੇ ਕਿਸੇ ਕਾਗਜ਼ ਦਾ ਨਹੀਂ ਪਤਾ, ਤੇ ਨਾਲੇ ਉਦਣ ਕਾਗਜ਼ ਮੈਂ ਤੁਹਾਨੂੰ ਹੀ ਫੜਾਏ ਸੀਗੇ। ਮੈਂ ਕਿਹਾ ਮੈਂ ਨਹੀਂ ਰੱਖਣੇ ਕਾਗਜ਼, ਤੁਸੀਂ ਰੱਖੇ ਆ, ਮੈਨੂੰ ਨਹੀਂ ਪਤਾ।
ਫੜਾਏ ਤੇ ਪੰਮੋ ਤੂੰ ਮੈਨੂੰ ਹੀ, ਪਰ ਮੈਂ ਹੁਣ ਇੱਥੇ ਰੱਖੇ, ਹੁਣ ਮੈਨੂੰ ਲੱਭਣ ਨਹੀਂ ਡਏ। ਮੈਂ ਤੇ ਚੰਗਾ ਭਲਾ ਤੁਹਾਡਾ ਸੋਚਿਆ ਸੀ, ਮੇਰੇ ਨਾਲ ਇਹ ਕੀ ਬਣ ਡਿਆ ਵਾ।
ਨਹੀਂ ਤਾਈ ਜੀ, ਏਦਾਂ ਨਹੀਂ ਹੋ ਸਕਦਾ। ਇੱਥੇ ਕਿਤੇ ਵੇਖੋ ਧਿਆਨ ਨਾਲ, ਇੱਥੇ ਰੱਖੇ ਹੋਣੇ ਤੁਸੀਂ।
ਮੈਂ ਤਾਂ ਪੁੱਤ ਸਾਰਾ ਦਰਾਜ ਫੁੱਲ ਮਾਰਿਆ ਵਾ।
ਤਾਈ ਜੀ, ਤੁਸੀਂ ਟੈਨਸ਼ਨ ਨਾ ਲਓ, ਆਜੋ ਅਲਮਾਰੀ 'ਚ ਵੇਹਨੇ ਆ, ਲੱਭ ਜਾਣੇ ਆ, ਇੱਥੇ ਹੀ ਕਿਤੇ ਹੋਣੇ ਆ, ਉਹ ਕਿੰਨੇ ਖੜਨੇ ਸਾਡੇ।
ਟੈਨਸ਼ਨ ਦੱਸ ਮੈਨੂੰ ਥੋੜੀ ਜ਼ਿਆਦਾ ਤਾਂ ਸਾਰੀ ਨਾ ਕਰਾਈ ਮੈਂ ਤੇ ਟੈਨਸ਼ਨ ਮੈਨੂੰ ਵਾਧੂ ਦੀ ਪਾ ਦਿੰਦੇ ਤੁਸੀਂ।
ਤਾਈ ਵੀ ਨਾ ਘੜੀ ਚੋਂ ਦੀ ਘਬਰਾ ਜਾਂਦੀ ਆ, ਇੱਥੇ ਕਿਤੇ ਕਾਗਜ਼ ਰੱਖੇ ਹੋਣੇ ਆ। ਆਹ ਤੇ।
ਨੀ ਪੰਮੋ, ਮੈਂ ਤਾਂ ਨਹੀਂ ਗੁਰਨਾਮ ਨੂੰ ਨਾ ਪੁੱਛ ਲਈਏ, ਉਹਨੇ ਨਾ ਸ਼ਾਇਦ ਕਿਤੇ ਰੱਖ ਦਿੱਤੇ ਹੋਣ।
ਨਾ ਤਾਈ ਜੀ, ਉਹਨੇ ਕਿੱਥੋਂ ਇਹੋ ਜਿਹੀਆਂ ਚੀਜ਼ਾਂ ਕਦੀ ਰੱਖੀਆਂ ਵਾ, ਉਹਨੂੰ ਕੀ ਪਤਾ ਵਾ।
ਕੋਈ ਪਤਾ ਹੁੰਦਾ ਵਾ ਇਹ ਗੱਲ ਦਾ?
ਕੀ ਪੁੱਛਣਾ ਆ ਲਿਆ ਮੈਂ।
ਪੁੱਛਣਾ, ਇੱਥੋਂ ਕੋਈ ਕਾਗਜ਼ ਪੱਤਰ ਤੁਸੀਂ ਚੁੱਕਿਆ ਵਾ?
ਨਾ, ਮੈਂ ਕੀ ਕਰਨਾ, ਮੈਂ ਬਾੜੀ ਕਿਤੇ ਬੋਲੀ ਨਹੀਂ।
ਨਹੀਂ, ਉਧਰੋਂ ਡਰੋ ਚ ਚੁੱਕਿਆ ਹੋਵੇ ਕੋਈ, ਉਹ ਪ੍ਰੈਸਿੰਗ ਟੇਬਲ ਚੋਂ।
ਨਾ, ਮੈਨੂੰ ਕੀ ਪਤਾ ਕਾਜ ਕਿੱਦਾਂ ਦੇ ਹੁੰਦੇ, ਕਿੱਦਾਂ ਦਾ ਕਾਜ ਕੀ।
ਐਡਾ ਵੱਡਾ ਕਾਗਜ਼ ਸੀਗਾ।
ਮੈਂ ਨਹੀਂ ਵੇਖਿਆ।
ਖੱਟੇ ਜਿਹੇ ਰੰਗ ਦਾ।
ਮੈਂ ਨਹੀਂ ਵੇਖਿਆ, ਮੈਨੂੰ ਨਹੀਂ ਪਤਾ।
ਤੁਹਾਨੂੰ ਕਿਉਂ ਨਹੀਂ ਪਤਾ? ਗੱਲਾਂ ਕਰਨ ਦਾ ਤੁਹਾਨੂੰ ਪਤਾ ਵਾ, ਇੱਧਰ ਦੀ ਉੱਧਰ ਲਾਉਣ ਦਾ ਪਤਾ ਤੇ ਕਾਗਜ਼ ਦਾ ਨਹੀਂ ਤੁਹਾਨੂੰ ਪਤਾ।
ਨਹੀਂ ਪਤਾ ਮੈਨੂੰ, ਮੈਂ ਕਦੇ ਵੇਖਿਆ ਨਹੀਂ, ਨਾ ਮੈਂ ਖੋਲਿਆ ਨਾ ਬਾੜੀ ਬੋਲੀ।
ਗੁਰਨਾਮ, ਉਦੋਂ ਮੈਂ ਤੈਨੂੰ ਗੈਸ ਬੰਦ ਕਰਨ ਘਲਾਇਆ ਸੀ, ਕਿਤੇ ਤੂੰ ਕਿ ਨਹੀਂ ਗਾਹ ਪਾਇਆ ਉਦਣ, ਕਿਤੇ ਕਾਗਜ਼ ਗਾਂਹ ਪਿਛਾਂਹ ਕਰ ਦਿੱਤਾ।
ਹੂੰ ਹੂੰ, ਹੂੰ।
ਤਾਈ ਜੀ, ਤੁਹਾਨੂੰ ਪਤਾ ਵੀ ਹੈਗਾ ਵਾ ਵੀ ਉਹ ਤੇ ਫੜਾਏ ਤੋਂ ਬਿਨਾਂ ਰੋਟੀ ਵੀ ਨਹੀਂ ਖਾਂਦਾ, ਤੇ ਉਹਨੇ ਕਾਗਜ਼ ਕਿੱਥੋਂ ਸੇੜ ਲੈਣੇ ਆ? ਉਹ ਤਾਂ ਸਾਰਾ ਦਿਨ ਭੁੱਖਾ ਰਹੂਗਾ ਪਰ ਰੋਟੀ ਨਹੀਂ ਖਾਊਗਾ। ਉਹ ਨਹੀਂ ਕਿਸੇ ਵੀ ਚੀਜ਼ ਨੂੰ ਬਿਨਾਂ ਪੁੱਛੇ ਹੱਥ ਲਾਉਂਦਾ, ਉਹਨਾਂ ਨੇ ਨਹੀਂ ਛੇੜੇ ਕਾਗਜ਼।
ਮੈਂ ਵੀ ਲਭਾਉਣਾ ਤੁਹਾਨੂੰ, ਚੱਲ ਆਪਾਂ ਫੋਲਦੇ ਆਂ ਵਾੜੀ।
ਮੈਂ ਚੱਲ ਗਿਆ, ਮੈਂ ਆਪੇ ਲੱਭ ਲੂੰਗੀ ਕਾਗਜ਼। ਤੂੰ ਸਵਾਰਨਾ ਘੱਟ ਹੁੰਦਾ ਵਾ, ਗਵਾੜਦਾ ਤੂੰ ਜ਼ਿਆਦਾ ਵਾ ਤੂੰ।
ਵੇਲਾ ਤਾਈ ਮੈਨੂੰ ਕਮਲਾ ਕਮਲਾ ਕਹਿੰਦੀ, ਮੈਂ ਕਮਲਾ ਥੋੜਾ ਹੈਗਾ ਵਾਂ।
ਵੇ ਮੈਂ ਕਮਲਾ ਨਹੀਂ ਤੈਨੂੰ ਕਹਿੰਦੀ, ਤੂੰ ਤਿੰਨ ਕਿੱਲੇ ਆਪਣੇ ਜੇ ਸਿਆਣਾ ਹੁੰਨਾ ਤੇ ਉਹ ਨਾ ਤੇਰੇ ਜਾਂਦੇ, ਉਹ ਸਾਂਭ ਕੇ ਰੱਖ ਦੋ ਆਪਣੇ।
ਹੂੰ ਆਹੋ।
ਨਹੀਂ ਭੈਣ ਜੀ, ਤੁਸੀਂ ਹਰ ਵਕਤ ਉਹਨੂੰ ਇਹੋ ਗੱਲਾਂ ਸੁਣਾਉਂਦੇ ਰਹਿੰਦੇ ਜੇ। ਜੇ ਇੰਨਾ ਕੁ ਸੁਣਾਉਣਾ ਸੀ ਤੇ ਫਿਰ ਉਹਨੂੰ ਲਿਆਂਦਾ ਕਿਉਂ ਉਧਰੋਂ? ਉੱਥੇ ਰਹਿਣ ਦਿੰਦੇ, ਉੱਥੇ ਹੀ ਚਾਰ ਸੁਣ ਲੈਂਦੇ ਉਹਨਾਂ ਦੀਆਂ ਹੀ।
ਉਹ ਮਾਤਾ ਚੁੱਪ ਕਰ, ਅੱਗੇ ਤੇ ਚੀਜ਼ ਨਹੀਂ ਲੱਭਣ ਡਈ ਤੇ ਉੱਤੋਂ ਤੂੰ ਕਲੇਸ਼ ਪਾਉਣ ਵਾਲੀਆਂ ਗੱਲਾਂ ਕਰਨ ਡਈ ਆ।
ਨਹੀਂ, ਮੈਂ ਕਲੇਸ਼ ਨਹੀਂ ਪਾਉਣ ਡਈ, ਮੈਂ ਸੱਚ ਬੋਲਣ ਡਈ ਆ, ਤੇ ਸੱਚ ਜਿਹੜਾ ਹੁੰਦਾ ਕੌੜਾ ਹੁੰਦਾ ਵਾ।
ਨਹੀਂ ਸਮਝ ਸੋਚ ਕੇ ਗੱਲ ਕਰ, ਤੂੰ ਬੈਠੀ ਕਿੱਥੇ ਆ? ਮੇਰੇ ਘਰ ਇਹ ਵੇਲੇ ਬੈਠੀ ਆ ਤੂੰ।
ਇਹ ਤੇਰਾ ਘਰ ਨਹੀਂ ਆ, ਇਹ ਮੇਰੀ ਧੀ ਤੇ ਜਵਾਈ ਦਾ ਘਰ ਵਾ। ਸਾਰਾ ਕੁਝ ਮੇਰੀ ਧੀ ਜਵਾਈ ਦੇ ਨਾਮ ਆ। ਤੂੰ ਮਾਸੀ ਨਹੀਂ ਲੱਗਦੀ ਇੱਥੇ ਦੀ।
ਇਹ ਤੇਰਾ ਧੀ ਜਵਾਈ ਹੈ ਨਾ, ਮੇਰਾ ਨੋ ਪੁੱਤ ਵਾਏ, ਨੋ ਪੁੱਤ ਬਣਾ ਕੇ ਫੇਰ ਹੀ ਮੈਂ ਸਭ ਕੁਝ ਨਾਂ ਲਾਇਆ ਇਹਨਾਂ ਨੂੰ। ਮੈਂ ਤੇ ਦਲੀਜ ਨਾ ਲੰਘਣ ਦਊਂਗੀ ਬਾਹਰ ਦੀ, ਤੂੰ ਇਹ ਭੁਲੇਖਾ ਗੱਲ ਚੋਂ ਕੱਢ ਦੇ।
ਮੈਂ ਕਿਹਾ ਹੁਣ ਇਹ ਦਲੀਜਾਂ ਲੰਘਣਗੇ, ਤੈਨੂੰ ਘਰੋਂ ਕੱਢਣਗੇ, ਚਿੰਤਾ ਨਾ ਕਰ ਤੂੰ।
ਮੈਂ ਕਿਹਾ ਮੈਂ ਨਾ ਘਰੋਂ ਨਿਕਲੀ ਤੇ ਨਾ ਮੇਰਾ ਨੋ ਪੁੱਤ ਮੈਨੂੰ ਘਰੋਂ ਕੱਢਣਗੇ।
ਮੇਰੀ ਤਾਈ ਨੂੰ ਕਿੱਦਾਂ ਬੋਲਦੀ ਗੰਦੀ ਜੀ ਇਹ, ਤੈਨੂੰ ਕਹਾਂ ਸਾਡੇ ਘਰੋਂ ਨਿਕਲ ਜਾ, ਚੱਲ ਸਾਡੇ ਘਰੋਂ, ਚੱਲ ਸਾਡੇ ਘਰੋਂ ਤੂੰ।
ਮੈਂ ਜਾਂਦੀ ਨਹੀਂ ਆ, ਮੈਂ ਗੱਲ ਕਰਕੇ ਤੇ ਫੇਰ ਜਾਊਂਗੀ ਇਹਨਾਂ ਦੇ ਨਾਲ। ਇਹਨਾਂ ਕੀ ਸਮਝਿਆ ਵਗਾ।
ਚੱਲ ਜਾ।
ਨਹੀਂ ਤੂੰ ਗੱਲ ਕਰਨੀ ਕਿਹਦੇ ਨਾਲ? ਤੂੰ ਆਨੀ ਨਾ ਤਾਈ ਨੂੰ ਘਰੋਂ ਕਢਾਉਣਾ, ਤੈਨੂੰ ਘਰੋਂ ਕਢਾਉਂਗੀ। ਕਢਾਇਆ ਕਿ ਨਹੀਂ ਘਰੋਂ? ਤੂੰ ਕੌਣ ਹੋਈ ਮੈਨੂੰ ਕੱਢਣ ਵਾਲੀ ਘਰੋਂ?
ਆ ਗਏ ਤੁਸੀਂ? ਅੱਜ ਲੱਗਦਾ ਮਾਮੇ ਬੈਠੇ ਸੀ ਜਿਹੜੇ ਵੀ ਛੇਤੀ ਤੁਹਾਡਾ ਕੰਮ ਬਣ ਗਿਆ ਤੇ ਤੁਸੀਂ ਆ ਗਏ ਜੇ। ਐਵੇਂ ਆਖੀ ਜਾਂਦੇ ਸੀ ਕਿ ਮਗਰੋਂ ਤੂੰ ਆਵਾਜ਼ ਮਾਰੀ ਮੈਨੂੰ ਤੇ ਕਲੈਣ ਪੁਣਾ ਕਰਦੀ ਆ। ਵੇਖਿਆ ਗਏ ਮੇਰੇ ਮੱਥੇ ਲਾ ਕੇ ਤੇ ਕਿੱਡੀ ਛੇਤੀ ਕੰਮ ਬਣਿਆ ਤੁਹਾਡਾ। ਤੇ ਤੁਸੀਂ ਡੱਬਾ ਹੀ ਲੈ ਆਉਂਦੇ, ਇੰਨੀ ਖੁਸ਼ਖਬਰੀ ਵਾਲਾ ਕੰਮ ਬਣਾ ਕੇ ਆਏ ਜੇ।
ਉਹ ਬਾਬਾ, ਤੂੰ ਮੇਰੀ ਵੀ ਕੋਈ ਸੁਣੇਗੀ? ਤੂੰ ਤੇ ਜਿੱਦਾਂ ਨਾ ਤੈਨੂੰ ਚਾਬੀ ਭਰ ਕੇ ਕੋਈ ਛੱਡ ਦਿੰਦਾ ਵਾ, ਤਾੜ ਤਾੜ ਬੋਲੀ ਜਾਨੀ ਆ, ਅਗਲੇ ਦੀ ਤੇ ਗੱਲ ਹੀ ਨਹੀਂ ਸੁਣਦੀ।
ਹਾਏ ਹਾਏ, ਕੀ ਹੋ ਗਿਆ ਵਾ? ਮੈਂ ਤੁਹਾਨੂੰ ਪੁੱਛਿਆ ਹੀ ਆ, ਕਿਹਾ ਹੀ ਆ ਕਿ ਡੱਬਾ ਲੈ ਕੇ ਆ ਜਾਣਾ ਸੀ।
ਤੇ ਕਿਸੇ ਨੂੰ ਇਹ ਵੀ ਤੇ ਪੁੱਛ ਲੈ, ਕੰਮ ਬਣਿਆ ਕਿ ਨਹੀਂ ਬਣਿਆ? ਕੋਈ ਕੰਮ ਨਹੀਂ ਉਹ ਬਣਿਆ। ਤੈਨੂੰ ਆਖਿਆ ਵੀਹ ਨਹੀਂ, ਪਿੱਛੋਂ ਆਵਾਜ਼ ਨਾ ਮਾਰਿਆ ਕਰ। ਤੁਹਾਡਾ ਜਨਾਨੀਆਂ ਦਾ ਨਾ ਕੱਖ ਹਾਲ ਨਹੀਂਗਾ।
ਹਾਏ ਹਾਏ, ਕਿਉਂ ਕੰਮ ਕਿਉਂ ਨਹੀਂ ਬਣਿਆ ਹੈਗਾ?
ਮੈਂ ਗਿਆ ਵਾਂ, ਅਗਲੇ ਕਹਿੰਦੇ ਆਧਾਰ ਕਾਰਡ ਲੱਗਦਾ ਨਾਲ ਅਗਲੇ ਦੀ ਜਿਹਦੀ ਪੈਲੀ ਆ ਨਾਲ ਫੋਟੋ ਲੱਥਣੀ ਆ। ਹੁਣ ਇਹਨੂੰ ਉਹ ਕਿੱਦਾਂ ਖੜਾ, ਅੱਗੇ ਉਹਨੂੰ ਤੇ ਕਮਲੇ ਨੂੰ ਲੈ ਗਿਆ ਸੀ ਬਾਜੇ ਬੂਜੇ ਦੇ ਚੱਕਰ 'ਚ, ਤੇ ਫੋਟੋ ਵੀ ਲਵਾਤੀ ਤੇ ਆਧਾਰ ਕਾਰਡ ਵੀ ਉਹਦਾ ਮੇਰੀ ਜੇਬ 'ਚ ਸੀ।
ਤੇ ਜਦੋਂ ਤੁਸੀਂ ਤਾਈ ਕੋਲ ਸਾਈਨ ਕਰਾਉਣ ਗਏ ਸੀ ਤੇ ਨਾਲ ਤੁਸੀਂ ਉਹ ਵੀ ਕਹਿਣਾ ਸੀ ਨਾ ਕਿ ਸਰਪੰਚ ਆਧਾਰ ਕਾਰਡ ਵੀ ਮੰਗਦਾ ਵਾ।
ਤੇ ਚੱਲ ਜੇ ਆਧਾਰ ਕਾਰਡ ਵੀ ਦੇ ਦਿੰਦੀ ਤੇ ਫਿਰ ਫੋਟੋ ਕੌਣ ਦਿੰਦਾ, ਫੋਟੋ ਕੌਣ ਲਵਾਉਣ ਜਾਂਦਾ ਉੱਥੇ ਕੈਮਰੇ ਗਾੜੀ?
ਤੇ ਫੋਟੋ ਕਿਹੜਾ ਖਿੱਚਣ ਲੱਗਾ ਟਾਈਮ ਲੱਗਦਾ ਵਾ, ਆਪਣਾ ਫੋਨ ਕੱਢੇ ਬੰਦਾ ਤੇ ਝੱਟ ਉਹ ਫੋਟੋ ਖਿੱਚੀ ਜਾਂਦੀ ਆ।
ਉਹ ਤੇਰਾ ਦਿਮਾਗ ਨਹੀਂ ਇੰਨਾ ਕੰਮ ਕਰਦਾ, ਉਹ ਤੇਰਾ ਦਿਮਾਗ ਨਹੀਂ ਇੰਨਾ ਕੰਮ ਕਰਦਾ।
ਹੂੰ
ਰੋਟੀ ਪਕਾਈ ਜਾ ਆਰਾਮ ਨਾਲ, ਸਬਜ਼ੀ ਕੱਢ, ਜਿਹੜਾ ਕੰਮ ਕਰਨੀ ਆ। ਅੱਗੇ ਖਪਿਆ ਤਪਿਆ ਮੈਂ ਆਇਆ ਵਾਂ, ਕੋਈ ਪੁੱਛਿਆ ਨਹੀਂ ਗਿੱਸਿਆ ਨਹੀਂ ਗਾ ਕਿ ਕਿਤੇ ਪਾਣੀ ਲਿਆਵਾਂ ਘੁੱਟ, ਤੇ ਆਪਣਾ ਹੀ ਗਾੜੀ ਨੂੰ ਡੈਬੀ ਆ ਭਾਸ਼ਣ ਦੇਣ।
ਆ ਤੇ ਮੈਨੂੰ ਕੀ ਪਤਾ ਕਿ ਤੁਹਾਡੇ ਆਹ ਕੀ ਹੋਇਆ ਹੀ ਨਹੀਂ ਉੱਥੇ ਕੰਮ, ਤੇ ਨਹੀਂ ਤੇ ਮੈਂ ਕਹਿੰਦੀ ਮੈਂ ਤੇ ਖੁਸ਼ ਹੋਣ ਡਈ ਕਿ ਲੈ ਟਾਈਮ ਦੇ ਨਾਲ ਹੀ ਆ ਗਏ ਆ ਵਾਪਸ, ਤੇ ਚੱਲ ਘਰ ਦਾ ਕੰਮ ਵੀ ਕਰ ਲੈਣਗੇ ਤੇ ਇਹਨਾਂ ਦਾ ਵੀ ਕੰਮ ਹੋ ਗਿਆ।
ਉਹ ਪਹਿਲੀਆਂ ਗੱਲਾਂ ਨਹੀਂ ਰਹਿ ਗਈਆਂ ਗੁਰਮੀਤ ਹੁਣ।
ਹੂੰ
ਮੈਂ ਸੋਚਿਆ ਸੀ ਚੱਲ ਚਾਰ ਪੈਸੇ ਪੂਸੇ ਦੇ ਕੇ ਕਿਸੇ ਨੂੰ ਤੇ ਕਰਾ ਦੂੰਗਾ ਕੰਮ ਤਾਂ ਠਾਂ, ਪਰ ਨਹੀਂ ਕੋਈ ਵੀ ਵਾਹ ਗਈ। ਹੁਣ ਤੇ ਇੱਕੋ ਹਾਲ ਹੀ ਉਹ ਕਮਲਿਆਂ ਦੇ ਨਾਂ ਜ਼ਮੀਨ ਵਾ, ਚੁੱਪ ਕਰਕੇ ਨਾ ਇਹਨਾਂ ਨੂੰ ਆਪਣੇ ਹੱਥ 'ਚ ਕਰੀਏ ਕਿਸੇ ਤਰੀਕੇ ਨਾਲ।
ਹੁਣ ਇਹਨਾਂ ਨੂੰ ਹੱਥ ਚ ਕਿੱਦਾਂ ਕਰਨਾ? ਉਦਣ ਗਏ ਤੇ ਹੈਗੇ ਹਾਂ ਘਰ, ਬੇਇੱਜ਼ਤੀ ਕਰਾ ਕੇ ਸਗੋਂ ਵਾਧੂ ਤੇ ਅਸੀਂ ਘਰ ਆ ਗਏ ਆ।
ਚੱਲ ਕੋਈ ਨਹੀਂ, ਇਹ ਕੰਮ ਨਾ ਠੰਡੇ ਜੇਰੇ ਨਾਲ ਹੁੰਦੇ ਆ। ਹੁਣ ਕਾਹਲੇ ਪਿਆ ਨਹੀਂ ਗੱਲ ਬਣਨੀ, ਤੇ ਹੁਣ ਤੂੰ ਨਾ ਕਿਸੇ ਦੇ ਨਾਲ ਗੱਲ ਕਰੀ ਕਿ ਆਪਾਂ ਆਹ ਕੰਮ ਕਰਕੇ ਕਰੀ ਵੇਖ ਲਿਆ ਵਾ।
ਤੇ ਫਿਰ ਹੁਣ ਕੀ ਕਰਾਂਗੇ?
ਵੇਖਦੇ ਆ ਕੀ ਕਰਦੇ ਆ, ਜਾਂ ਪਾਣੀ ਧਾਣੀ ਪਿਆਲ ਘੁੱਟ, ਭੁੱਖ ਲੱਗੀ ਆ।
ਹੂੰ।
ਸਵੇਰ ਦਾ ਗਿਆ ਵਾਂ ਤੇ ਕਾਲਾਂ ਪੈਣ ਡਈਆਂ ਵਾ।
ਏ ਹਾਏ, ਮੇਰੀ ਲੱਤ ਟੁੱਟ ਗਈ ਓ।
ਹਾਏ ਹਾਏ, ਉੱਠ ਕੇ ਰੱਖਤਾ ਬੁੱਢੇ ਬਾਰੇ ਸਾਂਭਣਾ ਕਿੰਨੇ ਉਹਨੂੰ?
ਹਾਏ
ਉੱਠ ਮਾਤਾ।
ਹਾਏ, ਨੀ ਇਹਨੂੰ ਆਦੀ ਸਿੱਧਾ ਵਗਾ ਅੰਤਰਾ ਕਿੱਦਾਂ ਧੱਕੇ ਮਾਰਦਾ, ਜਿਹਦੀ ਆਪਣੀ ਸਕੀ ਮਾਂ ਹੁੰਦੀ ਫੇਰ ਵੀ ਇਦਾਂ ਕਰਦਾ।
ਪੰਮੋ ਮੇਰੀ ਸੁਣ ਗੱਲ, ਮੈਂ ਤਾਂ ਦੇ ਹਲੇ ਤੁਹਾਡਾ ਰੋਖ ਢੰਗ ਵੇਖਣ ਡਈ ਆ, ਮੈਂ ਹਲੇ ਕੱਚੀ ਵਸੀਹ ਕਰਾਈ ਆ, ਇਹ ਵੀ ਸੋਚ ਲਿਓ ਤੁਸੀਂ ਆਪਣਾ।
ਤਾਈ ਜੀ, ਮੇਰਾ ਇਹਦੇ ਵਿੱਚ ਕੀ ਕਸੂਰ ਵਾ? ਮੈਂ ਕੀ ਕੀਤਾ ਵਾ? ਸਿਆਪਾ ਤੇ ਮੇਰੀ ਮਾਂ ਦਾ ਹੋ ਜੇ, ਜਿਹੜੀ ਨਿੱਤ ਆਣ ਕੇ ਨਾ ਨਵਾਂ ਹੀ ਕਲੇਸ਼ ਖੜਾ ਕਰ ਦਿੰਦੀ ਇੱਥੇ। ਇਹਨੂੰ ਤਾਂ ਕੋਈ ਚੱਜ ਦਾ ਕੰਮ ਆਉਂਦਾ ਹੀ ਨਹੀਂ ਆ।
ਹੂੰ, ਤਾਈ ਨੇ ਉਹਨੂੰ ਘਰੋਂ ਕੱਢ ਦੇਣਾ ਜੇ, ਕਿੱਥੇ ਜਾਵਾਂਗੇ ਹੁਣ?
ਤੁਸੀਂ ਕਿਉਂ ਰੋਈ ਜਾਂਦੇ ਹੋ? ਅੱਗੇ ਲੈ ਤਾਂ ਕੰਮ ਲੋਟ ਆਉਣ ਨਹੀਂ ਡਏ, ਹੁਣ ਤੁਸੀਂ ਹੋਰ ਸਿਆਪਾ ਪਾਈ ਜਾਂਦੇ ਹੋ, ਰੋਈ ਜਾਂਦੇ ਹੋ। ਮੈਂ ਕਰਦੀ ਆ ਤਾਈ ਦੇ ਨਾਲ ਗੱਲ।
ਨਹੀਂ ਤੂੰ ਵੀ ਮੇਰੇ ਨਾਲ ਕੀ ਗੱਲ ਕਰਨੀ ਹੁਣ, ਤੂੰ ਵੀ ਮਾਂ ਦੀ ਸਾਈਡ ਲੈਣੀ ਹੋਣੀ ਆ।
ਨਹੀਂ ਨਹੀਂ ਤਾਈ ਜੀ, ਮੈਂ ਮਾਂ ਦੀ ਕੀ ਸਾਈਡ ਲੈਣੀ ਆ? ਮਾਤਾ, ਤੇ ਕੋ ਮੇਰਾ ਘਰ ਵੇ- ਵੱਸਦਾ ਵੇਖ ਕੇ ਜਰਿਆ ਨਹੀਂ ਜਾਂਦਾ। ਤੂੰ ਮੈਨੂੰ ਦੋ ਟਾਈਮ ਦੀ ਰੋਟੀ ਖਾਣ ਦੇਣੀ ਕਿ ਨਹੀਂ ਖਾਣ ਦੇਣੀ? ਨਹੀਂ ਤੇ ਨਵਾਂ ਹੀ ਸਿਆਪਾ ਖੜਾ ਕਰਦੀ ਇੱਥੇ।
ਨੀ ਤੂੰ ਮੇਰੇ ਦਿਵਾਲੇ ਹੋਈ ਜਾਨੀ ਆ, ਉਹ ਤੇਰੀ ਮਾਂ ਦੀ ਦੋਵੇਂ ਜਣੇ ਇੰਨੀ ਬੇਇੱਜ਼ਤੀ ਕਰਨ ਡਏ ਆ, ਖਸਮ ਤੇਰੇ ਨੇ ਧੱਕੇ ਮਾਰ ਮਾਰ ਮੈਨੂੰ ਥੱਲੇ ਸੁੱਟਤਾ। ਨੀ ਤੈਨੂੰ ਆਪਣੀ ਮਾਂ ਦਾ ਮਾਸਾ ਦੁੱਖ ਨਹੀਂ ਹੈਗਾ? ਉਹ ਗੱਲ ਨਾ ਤੂੰ ਮਤੇਰਾਂ ਵਾਲੀ ਕਰ ਛੱਡੀ, ਬਿਨ ਮਾਂ ਪਿਓ ਦੇ ਮੈਂ ਪਾਲੀ ਤੇ ਹੁਣ ਤੂੰ ਇਹਨਾਂ ਦੀ ਹੋ ਕੇ ਬਹਿ ਗਈ।
ਹੈ ਮਾਤਾ, ਹਾਂ ਗੱਲ ਨਾ ਆਪਣੇ ਦਿਲ ਤੋਂ ਪੁੱਛ ਵੀ ਮੈਂ ਤੇਰਾਂ ਵਾਲੀ ਕੌਣ ਕਰਨ ਡਿਆ ਵਾ। ਉਧਰੋਂ ਤੂੰ ਮੈਨੂੰ ਪੁੱਟਿਆ, ਮੁੱਲ ਤੂੰ ਮੈਨੂੰ ਵੇਚਿਆ, ਲੱਖ ਰੁਪਈਆ ਮੇਰਾ ਤੂੰ ਲਿਆ, ਹੁਣ ਇੱਧਰ ਆਣ ਕੇ ਮੇਰਾ ਘਰ ਤੂੰ ਪੁੱਟਣ ਡਈ ਆ। ਮੈਂ ਤੇਰਾਂ ਵਾਲੀ ਤੂੰ ਕਰਨ ਡਈ ਆ ਕਿ ਮੈਂ ਕਰਨ ਡਈ ਆ?
ਆ ਵੇ ਤੇਰੇ ਗਾੜੀ ਜੋੜੇ ਹੱਥ, ਇੱਥੋਂ ਜਿੱਥੇ ਮਰਜ਼ੀ ਜਾ, ਪਰ ਮੇਰੇ ਘਰੋਂ ਨਿਕਲ ਜਾ।
ਨਾ ਪੁੱਤ, ਏਦਾਂ ਨਾ ਕਹਿ, ਮੈਂ ਕਿੱਥੇ ਧੱਕੇ ਖਾਊਂਗੀ, ਕਿੱਥੇ ਜਾਊਂਗੀ? ਕੋਈ ਹੈਗਾ ਮੇਰਾ ਤੇਰੇ ਤੋਂ ਇਲਾਵਾ ਕੋਈ?
ਤਾਂ ਪਹਿਲਾਂ ਸੋਚਣਾ ਚਾਹੀਦਾ ਨਾ ਜ਼ਬਾਨ ਖੋਲਣ ਤੋਂ ਪਹਿਲਾਂ ਨਾ। ਮਾਤਾ, ਜੋ ਮੂੰਹ ਚ ਆਉਂਦਾ ਵਾ ਪਟਰ ਪਟਰ ਬੋਲੀ ਜਾਨੀ ਆ। ਤੂੰ ਵੇਂਦੀ ਹੈ ਨਹੀਂ ਆ ਵੀ ਮੈਂ ਕਿੱਥੇ ਆ ਤੇ ਕਿੱਥੇ ਨਹੀਂ ਆ।
ਨਹੀਂ, ਮੈਂ ਕਿੱਥੇ ਆ? ਮੈਂ ਆਪਣੀ ਧੀ ਕੋ ਆਈ, ਮੈਂ ਕਿਤੇ ਕਿਸੇ ਬਗਾਨੀ ਕੋ ਆਈ ਆ? ਤੂੰ ਤਾਂ ਏਦਾਂ ਦੀਆਂ ਗੱਲਾਂ ਕਰਨ ਡਈ ਵੀ ਜਿੱਦਾਂ ਮੈਂ ਕਿਤੇ ਗੁਆਂਢੀਆਂ ਕੋਲੋਂ ਆਈ ਹੁੰਨੀ ਆ।
ਬੱਲੇ ਨੀ ਮਾਤਾ, ਜਿਹਦੇ ਧੀ ਦਾ ਨਹੀਂ ਆਪਣਾ ਕੋ ਹੈਗਾ, ਉਹਦੇ ਕੋਲੋਂ ਆਣ ਕੇ ਬਹਿਣ ਲੱਗਿਆ ਤੈਨੂੰ ਸ਼ਰਮ ਨਹੀਂ ਆਉਂਦੀ? ਤੇ ਨਾਲੇ ਜੇ ਕਿਤੇ ਬਹਿਣਾ ਹੋਵੇ ਨਾ ਤੇ ਮੂੰਹ ਬੰਦ ਰੱਖੀਦਾ ਵਾ। ਤੇ ਮੇਰੀ ਇੱਕ ਗੱਲ ਸੁਣ ਲਾ, ਜੇ ਇੱਥੇ ਦੋ ਰੋਟੀਆਂ ਖਾ- ਖਾਣੀਆਂ ਵਾ ਨਾ ਤੇ ਚੁੱਪ ਕਰਕੇ ਬੈਠੀ ਰਹਿ ਤੇ ਰੱਬ ਦਾ ਨਾਂ ਲੈ। ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਦੇਣ ਦੀ ਕੋਈ ਲੋੜ ਨਹੀਂ ਹੈਗੀ ਤੈਨੂੰ।
ਸੁਣ ਲਿਆ ਹੁਣ ਤੇਰੀ ਧੀ ਨੇ ਕੀ ਕਿਹਾ? ਹੁਣ ਹੁਣ ਚੰਗੀ ਤਰ੍ਹਾਂ ਯਾਦ ਰੱਖੀ ਇਹ ਗੱਲ। ਆਪ ਪੁੱਤ, ਅਸੀਂ ਅੰਦਰ ਪਈਏ। ਚਲਾ ਪੁੱਤ, ਤੂੰ ਵੀ ਰਹਿਣ ਦੇ ਇਹਨੂੰ।
ਹਾਏ ਹਾਏ, ਇਹਨੂੰ ਤੇ ਹੰਕਾਰ ਹੋ ਗਿਆ ਵਾ, ਸਭ ਕਾਹੇ ਦੀ ਮਾਲਕ ਜੋ ਬਣ ਗਈ ਆ। ਕੋਈ ਨਹੀਂ, ਐਸੀ ਗੇਮ ਘੁਮਾਉਂਗੀ ਨਾ, ਇੱਕ ਨਾ ਇੱਕ ਦਿਨ ਤੈਨੂੰ ਆਪਣੀ ਮਾਂ ਦੀ ਮੰਨਣੀ ਪਊਗੀ। ਕਿੰਨਾ ਕੁ ਚਿਰ ਲੱਗਦੀ ਇਹਨਾਂ ਦੇ ਮਗਰ ਲੱਗ ਜਾ ਹਾਂ ਭਲਾ।